ਕੀ ਨਾਂ ਤੁਹਾਡਾ ਤੇ ਕੀ ਗੱਲ ਹੋਈ ਹੈ? ਕਿਹੜਾ ਪਿੰਡ ਆ ਜੀ?
ਪਟਵਾਰੀ ਸਤਬੀਰ ਸਿੰਘ, ਹਲਕਾ ਕਲੇਰ ਖੁਰਦ ਜੀ।
ਹਾਂ। ਹਾਂ।
ਅੱਜ ਮਾਨਯੋਗ ਸੈਸ਼ਨ ਅਦਾਲਤ ਜੀ ਦੇ ਹੁਕਮਾਂ ਮੁਤਾਬਕ ਨਾਇਬ ਤਹਿਸੀਲਦਾਰ ਸਾਹਿਬ ਦੀ ਹਾਜ਼ਰੀ ਵਿੱਚ, ਪੁਲਿਸ ਪ੍ਰੋਟੈਕਸ਼ਨ ਦੀ ਹਾਜ਼ਰੀ 'ਚ ਆਪਾਂ ਜੀ ਜ਼ਮੀਨ ਦਾ ਦਖਲ ਦਿਵਾਉਣ ਆਏ ਹਾਂ।
ਕਿਹੜਾ ਪਿੰਡ?
ਪਿੰਡ ਕਲੇਰ ਖੁਰਦ ਜੀ।
ਕਿੰਨੀ ਜ਼ਮੀਨ ਸੀ?
ਇਹ 7 ਕਨਾਲ 12 ਮਰਲੇ ਸੀ ਜੀ।
ਹਾਂਜੀ।
ਤੇ ਦੂਸਰੀ ਧਿਰ ਵੱਲੋਂ ਆਪਾਂ ਗਏ ਆ ਜੀ ਪੁੱਛਣ ਵੀ ਤੁਹਾਡੇ ਕੋਲ ਕੋਈ ਸਟੇ ਜਾਂ ਐਰਾ ਵਗੈਰਾ ਕੁਝ ਹੈਗਾ ਤੇ ਪੇਸ਼।
ਉਹਨਾਂ ਦਾ ਕੀ ਨਾਂ ਨੂੰ ਆ, ਕੀ ਉਹਨਾਂ ਦਾ?
ਉਹਨਾਂ ਦਾ ਨਾਂ ਜੀ ਜਿਹੜਾ ਰਣਜੀਤ ਸਿੰਘ ਆ, ਬਾਕੀ ਹੋਰ ਅਣਪਛਾਤੇ ਨਾਲ ਉਹਨਾਂ ਦਾ ਲੜਕਾ ਸੀ ਤੇ ਹੋਰ ਬੱਚੇ ਬੰਦੇ ਸੀ ਨਾਲ ਉਹਨਾਂ ਦੇ।
ਹਾਂਜੀ।
ਤੇ ਅਸੀਂ ਤੇ ਇਹੋ ਪੁੱਛਣ ਗਏ ਹਾਂ ਜੀ ਉਹਨਾਂ ਨੂੰ, ਕੋਈ ਤੁਹਾਡੇ ਕੋਲ ਸਟੇ ਹੈਗਾ ਜਾਂ ਦੱਸਿਆ ਜਾਏ, ਗਰਦੌਰ ਸਾਹਿਬ ਗਏ ਸੀ ਨਾਲ।
ਹਾਂ।
ਤੇ ਉਹਨਾਂ ਸਾਡੇ ਵੱਲ ਜੀ ਜਵਾਬ ਦੇਣ ਦੀ ਬਜਾਏ ਉਲਟੇ ਫਾਇਰ ਕੱਢਣੇ ਸ਼ੁਰੂ ਕਰ ਦਿੱਤੇ।
ਕਿੰਨੇ ਫਾਇਰ ਕੀਤੇ ਆ ਜੀ?
ਫਾਇਰ ਜੀ ਮੇਰੀ ਹਾਜ਼ਰੀ ਦੇ ਤਿੰਨ ਚਾਰ ਹੋਏ ਆ, ਬਾਕੀ ਅਣਗਿਣਤ ਫਾਇਰ ਹੋਏ ਆ। ਬਾਅਦ ਚ ਆਪਾਂ ਤੇ ਉੱਥੋਂ ਆ ਗਏ ਆ ਜੀ।
ਕਿੱਦਾਂ ਜਾਨ ਬਚਾਈ ਆਪਣੀ ਫਿਰ?
ਜਾਨ ਜੀ ਆਪਾਂ ਇਦਾਂ ਸਾਈਡ ਤੇ ਹੋ ਕੇ, ਉੱਥੇ ਜੀ ਟਰੱਕ ਖੜਾ ਹੈ, ਟਰੱਕ ਦੇ ਸਾਈਡ ਤੇ ਹੋ ਕੇ ਜੀ ਆਪਾਂ ਤੇ ਆਪਣੀ ਜਾਨ ਬਚਾ ਕੇ ਆਏ ਆ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ ਅਸੀਂ ਤੇ ਸਰਕਾਰੀ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਨ ਗਏ ਸੀ ਜੀ।
ਹਾਂ।
ਉਹਨਾਂ ਨੇ ਉਲਟਾ ਜੀ ਗਲਤ ਕੀਤੇ ਫਾਇਰ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਬੰਦ ਕਰਨੀ ਚਾਹੀਦੀ ਹੈ ਜੀ।
ਹਾਂ। ਤੇ ਬਿਨਾਂ ਕੰਮ ਤੋਂ ਹੀ ਵਾਪਸ ਆ ਗਏ ਬੰਦੇ ਫਿਰ?
ਨਹੀਂ ਜੀ, ਅਜੇ ਗਏ ਆ, ਹੁਣ ਦੇਖੋ ਕੀ ਕਰਦੇ, ਆਪਾਂ ਤਾਂ ਇੱਥੇ ਖੜੇ ਆ ਜੀ। ਹੁਣ ਉਹਨਾਂ ਨੂੰ ਰੋਕ ਦਿੱਤਾ ਫਿਲਹਾਲ ਵੀ ਤੁਸੀਂ ਰੁਕੋ ਅਜੇ ਕਾਰਵਾਈ।
ਕਿਹੜਾ ਕਿਹੜਾ ਅਧਿਕਾਰੀ ਤੁਹਾਡੇ ਨਾਲ ਆਇਆ ਜੀ?
ਮੇਰੇ ਨਾਲ ਜੀ ਗਰਦੌਰ ਸਾਹਿਬ ਲਖਵਿੰਦਰ ਸਿੰਘ ਆਏ ਤੇ ਨਾਇਬ ਤਹਿਸੀਲਦਾਰ ਆਏ ਜੀ।
ਹਾਂਜੀ।
ਤੇ ਪੁਲਿਸ ਦੇ ਮੁਲਾਜ਼ਮ ਆਏ ਜੀ ਚਾਰ।
ਹਾਂ, ਚਾਰ ਪੁਲਿਸ ਦੀ ਮੌਜੂਦਗੀ ਵਿੱਚ ਕੱਢੇ ਆ ਜੀ?
ਪੁਲਿਸ ਦੀ ਮੌਜੂਦਗੀ ਵਿੱਚ ਕੱਢੇ ਗਏ ਆ ਜੀ।
ਹਾਂ ਹਾਂ।
ਸਿੰਘ ਕਾਨੂੰਗੋ ਜੀ, ਨੌਸ਼ਹਿਰਾ ਮੱਝਾ ਸਿੰਘ। ਤੇ ਇਸ ਵੇਲੇ ਅਸੀਂ ਪਿੰਡ ਕਲੇਰ ਖੁਰਦ ਦੇ ਵਿੱਚ ਖੜੇ ਹਾਂ ਤੇ ਮਾਨਯੋਗ ਅਦਾਲਤ ਦੇ ਹੁਕਮਾਂ ਮੁਤਾਬਕ ਜਿਹੜਾ ਉਹ ਕਬਜ਼ਾ ਸੀ ਉਹ ਫਸਲ ਦਵਾਉਣਾ ਸੀ ਜ਼ਮੀਨ ਦਾ।
ਕਿੰਨੀ ਫਸਲ ਸੀ?
ਇਹ 7 ਕਨਾਲ 12 ਮਰਲੇ।
ਹਾਂਜੀ।
ਤੇ ਹਲੇ ਅਸੀਂ ਮੌਕੇ ਤੇ ਆ ਕੇ ਪਹੁੰਚੇ ਹਾਂ, ਜਿਹੜੀ ਦੂਸਰੀ ਪਾਰਟੀ ਉਹਨਾਂ ਨੂੰ ਪੁੱਛਣ ਗਏ ਕਿ ਤੁਹਾਡੇ ਕੋਲ ਸਟੇ ਵਗੈਰਾ ਕੋਰਟ ਦਾ ਹੈ ਤੇ ਸਾਨੂੰ ਦੇ ਦਿਓ, ਨਹੀਂ ਤੇ ਅਸੀਂ ਵਾਪਸ ਚੱਲ ਜਾਂਗੇ।
ਹਾਂ। ਹਾਂ।
ਇਸ ਤੋਂ ਪਹਿਲਾਂ ਕਿ ਸਾਡੇ ਨਾਲ ਗੱਲ ਕਰਦੇ, ਮੇਰੇ ਪਟਵਾਰੀ ਤੇ ਉਹਨਾਂ ਨੇ ਫਾਇਰਿੰਗ ਕਰਤੀ।
ਕਿੰਨੇ ਫਾਇਰ ਕੀਤੇ ਆ ਜੀ?
ਤਕਰੀਬਨ ਤਿੰਨ ਚਾਰ ਰੌਂਡ ਨਿਕਲੇ ਆ ਫਾਇਰ।
ਤੇ
ਇਹ ਥੋੜਾ ਜਿਹਾ ਅੱਗੇ ਸੀ, ਫਿਰ ਇਹਨਾਂ ਭੱਜ ਗਏ, ਉਹ ਟਰੱਕ ਦੀ ਓਟ ਲੈ ਕੇ ਆਪਣੀ ਜਾਨ ਬਚਾਈ ਤੇ ਹੁਣ ਅਸੀਂ ਥੋੜਾ ਪਿੱਛੇ ਹਟ ਗਏ।
ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦੇ ਹਾਂ ਕਿ ਸਰਕਾਰੀ ਕੰਮ ਦੇ ਵਿੱਚ, ਅਦਾਲਤੀ ਕੰਮ ਦੇ ਵਿੱਚ, ਜਿਹੜੇ ਅਦਾਲਤ ਦੇ ਹੁਕਮ ਸੀ ਉਹਦੇ ਵਿੱਚ ਇਹਨਾਂ ਨੇ ਵਿਘਨ ਪਾਇਆ ਤੇ ਅਦਾਲਤ ਦੇ ਹੁਕਮਾਂ ਦੀ ਜਿਹੜੀ ਉਲੰਘਣਾ ਕੀਤੀ ਹੈ ਤੇ ਇਹਨਾਂ ਦੇ ਜੋ ਬਣਦੀ ਸਰਕਾਰੀ ਕਾਰਵਾਈ, ਜਿਸ ਤਰ੍ਹਾਂ ਪਰਚਾ ਵਗੈਰਾ ਦਰਜ ਹੋਣਾ ਚਾਹੀਦਾ।
ਕੰਮ ਰੁਕਿਆ ਪਿਆ ਜੀ ਕਿਸ ਤਰ੍ਹਾਂ?
ਫਿਲਹਾਲ ਅਸੀਂ ਤੇ ਖੜੇ ਹਾਂ ਪਾਸੇ ਜੀ, ਅਸੀਂ ਰੁਕਿਆ ਹੋਇਆ।
ਪੁਲਿਸ ਦੀ ਮੌਜੂਦਗੀ 'ਚ ਗੋਲੀ ਚੱਲੀ ਹੈ ਜੀ?
ਪੁਲਿਸ ਦੀ ਮੌਜੂਦਗੀ ਚੱਲੀ ਜੀ।
ਕਿਹੜੇ ਹਲਕੇ ਨੂੰ, ਕਿਹੜੇ ਥਾਣੇ ਨੂੰ ਪੈਂਦਾ ਇਹ?
ਇਹ ਹਲਕਾ ਜੀ, ਇਹ ਐਸਐਚਓ ਥਾਣਾ ਸੇਖਵਾਂ ਤੇ ਪੁਲਿਸ ਚੌਂਕੀ ਜਿਹੜੀ ਨੌਸ਼ਹਿਰਾ ਮੱਝਾ ਸਿੰਘ।
ਹਾਂ। ਐਸਐਸਪੀ ਬਟਾਲਾ ਲੱਗਦੇ ਆ ਜੀ?
ਸ਼ਾਇਦ ਐਸਐਸਪੀ ਬਟਾਲਾ।
ਕੀ ਮੰਗ ਕਰਦੇ ਹੋ ਤੁਸੀਂ?
ਬਸ ਅਸੀਂ ਇਹੀ ਕਹਿੰਦੇ ਹਾਂ ਕਿ ਜੋ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਕਿਹਦੇ ਨਾਂ ਦੀ ਜਗ੍ਹਾ ਸੀ ਜਿਹੜਾ ਤੁਸੀਂ ਸਟੇ ਮਿਲ, ਕਿਹਦੇ ਨਾਂ ਦੇ ਕੋਰਟ ਨੇ ਆਰਡਰ ਕੀਤੀ, ਜਿਹਨੇ ਕਬਜ਼ਾ ਕਰਨਾ ਸੀ?
ਇੱਕ ਮਿੰਟ, ਸਿੰਘ ਵਗੈਰਾ ਜੀ।
ਕਰਨੈਲ ਸਿੰਘ।
ਹਾਂਜੀ। ਉੱਥੇ ਕਾਗਜ਼ ਵਿੱਚ ਕਰਨੈਲ ਸਿੰਘ ਦੇ ਨਾਂ ਦੇ ਕੇਸ, ਕਰਨੈਲ ਸਿੰਘ ਦੇ ਕਬਜ਼ਾ ਸੀਗਾ। ਕਰਨੈਲ ਸਿੰਘ ਹੀ ਨਾ?
ਕਰਨੈਲ ਸਿੰਘ ਪੁੱਤਰ
ਬੁੱਧ ਸਿੰਘ। ਬੁੱਧ ਸਿੰਘ।
ਨਿਵਾਸੀ?
ਕਲੇਰ ਕਲਾਂ। ਕਲੇਰ ਕਲਾਂ।
ਗੁਰਦੇਵ ਸਿੰਘ ਜੀ, ਐਸਆਈ ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ।
ਕੀ ਗੱਲ ਹੋਈ ਹੈ ਇੱਥੇ?
ਇਹ ਜੀ ਸੈਸ਼ਨ ਕੋਰਟ ਦਾ ਹੁਕਮ ਸੀ ਜੀ।
ਹਾਂਜੀ।
ਤੇ ਪਟਵਾਰੀ ਸਾਹਿਬ ਤੇ ਗਰਦੌਰ ਤੇ ਨਾਇਬ ਸਾਹਿਬ ਆਏ ਸੀ ਕਬਜ਼ਾ ਕਰਾਉਣ ਲਈ।
ਹਾਂਜੀ।
ਤੇ ਦੂਜੀ ਧਿਰ ਰਣਜੀਤ ਸਿੰਘ ਆ, ਉਹਨਾਂ ਨੇ ਕਿ ਕਬਜ਼ਾ ਨਹੀਂ ਹੋਣ ਦਿੱਤਾ ਜੀ। ਤੇ ਉਲਟਾ ਮੁਲਾਜ਼ਮਾਂ ਨੂੰ ਗਾਲ ਮੰਦਾ ਕੀਤਾ।
ਕੋਈ ਫਾਇਰ ਫੁਰ ਵੀ ਹੋਇਆ ਜੀ?
ਇਹ ਤਫਤੀਸ਼ ਕਰਦੇ ਆ ਜੀ।
ਤਫਤੀਸ਼ ਕਰਦੇ ਹੋ?
ਹਾਂ, ਤਫਤੀਸ਼ ਦਾ ਵਿਸ਼ਾ।
ਹਾਂ ਸਰ, ਤੁਹਾਡਾ?
ਸਰ, ਕਰਨੈਲ ਸਿੰਘ ਆ ਜੀ।
ਕੀ ਗੱਲ ਹੋਈ ਸਾਰੀ?
ਸਰ, ਅਸੀਂ ਪੈਲੀ ਹੀ ਕੋਰਟ ਰਾਹੀਂ ਰਜਿਸਟਰੀ ਹੋਈ ਸੀ ਸਰ।
ਹਾਂ।
7 ਕਨਾਲਾਂ 12 ਮਰਲੇ ਪੈਲੀ ਸੀ।
ਹਾਂ।
ਅੱਜ ਨਾਇਬ ਤਹਿਸੀਲਦਾਰ ਸਾਹਿਬ, ਗਰਦੌਰ ਸਾਹਿਬ, ਪਟਵਾਰੀ ਸਾਹਿਬ ਆਏ ਸੀ ਇੱਥੇ ਤੇ ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਉਹ ਵੀ ਫੋਰਸ ਆਈ ਸੀ।
ਕਿਹੜੇ ਪਿੰਡ ਦੀ ਜ਼ਮੀਨ ਹੈ ਤੇ?
ਜ਼ਮੀਨ ਕਲੇਰ ਖੁਰਦ ਦੀ ਸੀ ਤੇ ਕਲੇਰ ਕਲਾਂ ਵਾਲਿਆਂ ਲਈ ਆ ਜੀ।
ਹਾਂਜੀ।
ਤੇ ਅਸੀਂ ਅੱਜ ਕਰਨਾ ਹੈ ਤੇ ਉਹਨਾਂ ਨੇ, ਦੂਜੀ ਪਾਰਟੀ ਨੇ ਰਫਲ ਕੱਢ ਕੇ ਤੇ ਫਾਇਰਿੰਗ ਕੀਤੀ ਆ ਜੀ। ਤੇ ਮਾਲ ਮਹਿਕਮੇ ਤੇ ਵੀ ਕੀਤੀ ਆ ਤੇ ਸਾਡੇ ਬੰਦਿਆਂ ਤੇ ਵੀ ਕੀਤੀ ਆ ਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ ਜੀ, ਇਨਸਾਫ ਮਿਲਣਾ ਚਾਹੀਦਾ ਹੈ, ਸਾਡੀ ਕਾਰਵਾਈ ਹੋਣੀ ਚਾਹੀਦੀ ਆ।
ਹਾਂ।
ਵੇਖੋ, ਅਸੀਂ ਆਪਣੀ ਜਾਇਦਾਦ ਜਿਹੜੀ ਲਈ ਆ ਕੋਰਟ ਰਾਹੀਂ, ਉਹ ਅਸੀਂ ਕਬਜ਼ਾ ਕਰਨ ਆਏ ਆ ਜੀ। ਜੋ ਕਿ ਅਦਾਲਤ ਵੱਲੋਂ ਇਹ ਆਰਡਰ ਆਏ ਸੀ ਜੀ, ਤੇ ਆਰਡਰ ਆਉਣ ਤੇ ਸਾਰੇ ਅਫਸਰ ਆਏ ਸੀ, ਕਾਨੂੰਨ ਆਇਆ ਜੀ, ਤੇ ਇਹਨਾਂ ਕਾਨੂੰਨ ਦੇ ਉੱਤੇ ਵੀ ਗੋਲੀ ਚਲਾਈ ਆ ਜੀ। ਤੇ ਜੇ ਕਾਨੂੰਨ ਦੇ ਉੱਤੇ ਗੋਲੀ ਚਲਾ ਸਕਦੇ ਅਫਸਰਾਂ ਤੇ, ਤੇ ਇਹ ਦੱਸੋ ਅਸੀਂ ਕਿੰਨਾ ਚੋਂ ਆ ਜੀ? ਅਸੀਂ ਤੇ ਆਮ ਬੰਦੇ ਆ, ਤੇ ਇਹ ਅਸੀਂ ਕੀ ਕਰ ਸਕਦੇ ਆ? ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂ ਭਾਜੀ, ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਜੀ, ਮੈਂ ਲੰਬੜਦਾਰ ਪਿੰਡ ਕਲੇਰ ਕਲਾਂ।
ਕੀ ਗੱਲ ਹੋਈ ਹੈ ਸਾਰੀ?
ਮੇਰੇ ਪਿੰਡ ਦਾ ਕਿਸਾਨ ਆ ਜੀ ਕਰਨੈਲ ਸਿੰਘ ਸਨ ਆਫ ਬੁੱਧ ਸਿੰਘ।
ਹਾਂਜੀ।
ਉਹਨਾਂ ਦਾ ਕੋਰਟ ਦੇ ਵਿੱਚ ਜ਼ਮੀਨ ਦਾ ਝਗੜਾ ਚੱਲਦਾ ਸੀ।
ਹਾਂਜੀ।
ਉਹਨਾਂ ਨੇ ਇੱਕ ਬਿਆਨਾ ਕਰਾਇਆ ਸੀ ਜ਼ਮੀਨ ਦਾ। ਉਸ ਬਿਆਨੇ ਦੇ ਉੱਤੇ ਉਹ ਬੰਦੇ ਮੁੱਕਰਦੇ ਸੀ। ਉਹਨਾਂ ਨੇ ਜਾ ਕੇ ਤਹਿਸੀਲਦਾਰ ਦੇ ਹਾਜ਼ਰੀ ਪਾ ਕੇ ਤੇ ਕੋਰਟ ਦੇ ਵਿੱਚ ਕੋਰਟ ਰਾਹੀਂ ਉਹਨਾਂ ਨੇ ਰਜਿਸਟਰੀ ਕਰਾਈ, ਪੈਸੇ ਕੋਰਟ 'ਚ ਜਮ੍ਹਾਂ ਕਰਾਏ ਆ। ਕੋਰਟ ਨੇ ਮਨਜ਼ੂਰੀ ਦਿੱਤੀ, ਰਜਿਸਟਰੀ ਹੋ ਗਈ ਜੀ, ਇੰਤਕਾਲ ਹੋ ਗਈ। ਉਸ ਤੋਂ ਬਾਅਦ ਉਸ ਛੋਟੇ ਕਲੇਰ ਕਲਾਂ ਦਾ ਰਕਬਾ ਸੀ, ਉਸ ਬੰਦੇ ਨੇ ਉਹ ਜ਼ਮੀਨ 'ਚ ਫਸਲ ਬੀਜਤੀ। ਫਸਲ ਦਾ ਮਾਲ ਮਹਿਕਮੇ ਨੂੰ ਆਰਡਰ ਕੀਤਾ ਕੋਰਟ ਨੇ, ਮਾਨਯੋਗ ਕੋਰਟ ਨੇ, ਕਿ ਇਹਦੇ ਪੈਸੇ ਜਮ੍ਹਾਂ ਕਰਾਓ। ਉਹਨਾਂ ਨੇ ਪੈਸੇ ਜਮ੍ਹਾਂ ਕਰਾਤੇ ਤੇ ਮਾਲ ਮਹਿਕਮਾ ਤੇ ਪੰਜਾਬ ਪੁਲਿਸ ਨੂੰ ਭੇਜਿਆ ਕਿ ਉੱਥੇ ਜਾ ਕੇ ਤੇ ਇਹਨਾਂ ਦਾ ਕਬਜ਼ਾ ਕਰਾਇਆ ਜਾਵੇ ਕੋਰਟ ਨੇ ਆਰਡਰਾਂ ਦੇ ਅਨੁਸਾਰ। ਜਦੋਂ ਕਬਜ਼ਾ ਦਿਵਾਉਣ ਪੁਲਿਸ ਗਈ, ਨਾਇਬ ਤਹਿਸੀਲਦਾਰ ਨੌਸ਼ਹਿਰਾ ਮੱਝਾ ਸਿੰਘ, ਪਟਵਾਰੀ ਗਰਦੌਰ ਸਾਹਿਬ ਤੇ ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ। ਜਦੋਂ ਮਾਲ ਮਹਿਕਮਾ ਦੂਸਰੀ ਪਾਰਟੀ ਨੂੰ ਮਿਲਣ ਵਾਸਤੇ ਗਿਆ ਕਿ ਤੁਹਾਡੇ ਕੋਲ ਕੋਈ ਕਾਗਜ਼ ਪੱਤਰ ਆ ਤੇ ਵਿਖਾਓ, ਦੂਸਰੀ ਪਾਰਟੀ ਨੇ ਮਾਲ ਮਹਿਕਮੇ ਤੇ ਗੋਲੀ ਚਲਾਈ ਤੇ 8-10 ਬੰਦੇ ਸੱਦ ਕੇ ਗੁੰਡਾਗਰਦੀ ਕੀਤੀ ਤੇ ਸਾਨੂੰ ਜ਼ਮੀਨ ਚੋਂ ਭਜਾਏ। ਟਰੈਕਟਰ ਲੈ ਕੇ ਪੈਲੀ ਵਾਹੁਣ ਵਾਸਤੇ ਗਏ ਸੀ। ਉਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਤੇ ਲੇਕਿਨ ਮਾਨਯੋਗ ਆਪਣੇ ਸੈਸ਼ਨ ਕੋਰਟ ਜਿਹੜਾ ਸੀ, ਉਹਦੇ ਵੀ ਹੁਕਮ ਦੀ ਅਦੂਲੀ ਕੀਤੀ ਤੇ ਸਾਨੂੰ ਬਿਨ ਕਬਜ਼ੇ ਤੋਂ ਹੀ ਉਹਨਾਂ ਬੰਦੇ ਸੱਦੇ ਸੀ ਤੇ ਸਾਨੂੰ ਪੈਲੀ ਚੋਂ ਭਜਾਤਾ। ਅਸੀਂ ਮੰਗ ਕਰਦੇ ਹਾਂ ਕਿ ਇਹ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਤੇ ਇਹਨਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਆ, ਇਹਨਾਂ ਬੰਦੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।